ਮੈਂ ਸਰ ਘਰ ਦੇ ਘਰ ਦੇ ਬਾਹਰ ਖੜ੍ਹਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਅਤੇ ਮੈਂ ਬਸ ਥੱਲੇ ਹੀ ਖੜ੍ਹਾ ਸੀਗਾ ਕਿ ਇੱਕੋ ਲੱਖਤ ਗੱਡੀ ਆਈ ਆ, ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ, ਅਤੇ ਬਸ ਉਹਨੇ ਰਿਵਾਲਵਰ ਉਹ ਰਿਵਾਲਵਰ ਨਹੀਂ ਪਿਸਟਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਉਹਨੇ ਫੈਰ ਮਾਰਿਆ ਮੇਰੇ ਵੱਲ ਨੂੰ। ਜਦੋਂ ਮੈਨੂੰ ਇਹ ਵੀ ਨਹੀਂ ਇਹ ਵੀ ਨਹੀਂ ਸੀਗਾ ਵੀ ਫੈਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫੈਰ ਵੱਜਿਆ ਮੇਰੇ। ਇਹਦੀ ਜਾਂਚ ਕੀਤੀ ਜਾਵੇ ਭਾਅ ਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ, ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਵਾਲੇ ਇਨੀਸ਼ੀਅਲ ਸਟੇਜ 'ਚ ਹੈ, ਤੇ ਜਿਵੇਂ ਜੋ ਵੀ ਅਪਡੇਟ ਹੋਊਗਾ ਉਹ ਜਾਣੂ ਕਰਾਇਆ ਜਾਊ।
ਮੈਂ ਸਰ ਘਰ ਦੇ ਘਰ ਦੇ ਬਾਹਰ ਖੜ੍ਹਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਅਤੇ ਮੈਂ ਬਸ ਥੱਲੇ ਹੀ ਖੜ੍ਹਾ ਸੀਗਾ ਕਿ ਇੱਕੋ ਲੱਖਤ ਗੱਡੀ ਆਈ ਆ, ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ, ਅਤੇ ਬਸ ਉਹਨੇ ਰਿਵਾਲਵਰ ਉਹ ਰਿਵਾਲਵਰ ਨਹੀਂ ਪਿਸਟਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਉਹਨੇ ਫੈਰ ਮਾਰਿਆ ਮੇਰੇ ਵੱਲ ਨੂੰ। ਜਦੋਂ ਮੈਨੂੰ ਇਹ ਵੀ ਨਹੀਂ ਇਹ ਵੀ ਨਹੀਂ ਸੀਗਾ ਵੀ ਫੈਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫੈਰ ਵੱਜਿਆ ਮੇਰੇ। ਇਹਦੀ ਜਾਂਚ ਕੀਤੀ ਜਾਵੇ ਭਾਅ ਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ, ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਵਾਲੇ ਇਨੀਸ਼ੀਅਲ ਸਟੇਜ 'ਚ ਹੈ, ਤੇ ਜਿਵੇਂ ਜੋ ਵੀ ਅਪਡੇਟ ਹੋਊਗਾ ਉਹ ਜਾਣੂ ਕਰਾਇਆ ਜਾਊ।